ਉਹ ਆਏ ਮੁੰਡੇ ਤਿੰਨ ਉਹਨਾਂ ਨੇ ਅਣਪਛਾਤੇ ਮੁੰਡੇ ਆ ਕੋਈ ਪਤਾ ਨਹੀਂ ਉਹਨਾਂ ਦਾ ਪਹਿਲਾਂ ਇੱਥੇ ਮੰਡੀ ਦੇ ਦੁਆਲੇ ਵੀ ਗੇੜੇ-ਗੇੜੇ ਘੱਟਦੇ ਰਹੇ ਉਹਨਾਂ ਮੂੰਹ ਮਾਂ ਬੰਨੇ ਦਾਤਰ ਉਹਨਾਂ ਦੇ ਕੋਲ ਉਹਦੇ ਦਿਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਫੈਰ ਮਾਰਿਆ ਬਰਾਬਰ ਮੋੜਸਾ ਲਾ ਕਰਕੇ ਜੀ 10-15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਮਾਰਨ ਦੀਆਂ ਵਾਰਦਾ ਤਾਂ ਵੱਡ-ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਜਾਂਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ 38 ਦੁਕਾਨ ਤੋਂ ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਮਿਲਜਾਪੁਰ ਨੂੰ ਤੇ ਰਸਤੇ ਦੇ ਵਿੱਚ ਕਿਸੇ ਅਨਮੋਲ ਬੰਦਿਆਂ ਨੇ ਇਹਦੀ ਗੋਲੀ ਜਿਹੜੀ ਸੀ ਫਾਇਰ ਕੀਤਾ ਸੀਗਾ ਸਾਹਿਬ ਜਿਹੜੀ ਇਹ ਘਟਨਾ ਵਾਪਰੀ ਕਿਵੇਂ ਵਾਪਰੀ ਘਟਨਾ ਕਿਵੇਂ ਤੁਹਾਨੂੰ ਪਤਾ ਲੱਗਾ ਜਿਹੜਾ ਸ਼ਾਮ ਨੂੰ ਕਿ ਜਿਹੜਾ ਹਸਾ ਵਾਪਰਿਆ ਜੀ ਸਾਢੇ 8:30 ਵਜੇ ਇਹ ਸੋ ਆਪਾਂ ਮੰਡੀ ਤੋਂ ਜਾ ਰਹੇ ਪਿੰਡ ਨੂੰ ਉਸ ਕਿਹੜਾ ਪਿੰਡ ਮਰਜਾਪੁਰ ਠੀਕ ਹੈ ਤੇ ਆਪਣਾ ਦਲਜੀਤ ਸਿੰਘ ਅਡਾਲਾ ਉਹਦੇ ਫਾਰਮ ਦੇ ਲਾਗੇ ਪਿੱਛੋਂ ਆਏ ਮੁੰਡੇ ਤਿੰਨ ਅੱਛਾ ਤੇ ਉਹਨਾਂ ਨੇ ਅਣਪਛਾਤੇ ਮੁੰਡੇ ਆ ਕੋਈ ਪਤਾ ਨਹੀਂ ਉਹਨਾਂ ਦਾ ਪਹਿਲਾਂ ਇੱਥੇ ਮੰਡੀ ਦੇ ਦਿਵਾਲੇ ਵੀ ਗੇੜੇ-ਗੂੜੇ ਕੱਢਦੇ ਰਹੇ ਹੋ ਉਹਨਾਂ ਮੂੰਹ 'ਵਾਂ ਬਨੇਂ ਦੱਤਰ ਉਹਨਾਂ ਦੇ ਕੋਲ ਸੀ ਉਹਦੇ ਦਲਜੀਤ ਦੇ ਫਾਰਮ ਦੇ ਲਾਗੇ ਜਾ ਕੇ ਉਹਨਾਂ ਨੇ ਫੇਰ ਮਾਰਿਆ ਬਰਾਬਰ ਮੋੜ ਸਲ ਕਰਕੇ ਠੀਕ ਹੈ ਹਾਂਜੀ ਤੇ ਫਿਰ ਇਹ ਸਾਨੂੰ ਪਤਾ ਲੱਗਾ ਉਹ ਸਾਨੂੰ ਉਸ ਦਲਜੀਤ ਦੇ ਫਾਰਮ ਤੋਂ ਫੋਨ ਕੀਤਾ ਕਿਸ ਬੰਦੇ ਨੇ ਉਹਨੇ ਦੱਸਿਆ ਵੀ ਦਜਾ ਦਾ ਗੱਲ ਹੋ ਗਈ ਹੈ ਫਿਰ ਮੈਂ ਉੱਥੇ ਗਿਆ ਤੇ ਡੜੀ ਲੈ ਕੇ ਵਾਲੀਆ ਹਸਪਤਾਲਾ ਪੱਟੀ-ਪੋਟੀ ਕਰਵਾਈ ਤੇ ਉਹਨਾਂ ਵਾਲੀਆ ਸਾਹਿਬ ਨੇ ਕਿਹਾ ਵੀ ਨਹੀਂ ਇਹ ਮੇਰੇ ਵਾਲਾ ਨਹੀਂ ਹੈਗਾ ਕੰਮ ਇਹਨੂੰ ਸ਼ਹਿਰ ਲੈ ਜਾਓ ਫਿਰ ਇਹ ਸ਼ਹਿਰ ਲੈ ਗਏ ਜਲੰਧਰ ਉੱਥੇ ਲਾਜ ਦਿਆ ਚੱਲਣਾ ਕਿ ਕਿਸ ਤਰ੍ਹਾਂ ਦੀ ਹਾਲਤ ਹੋ ਮੈਂ ਹਾਲਤ ਹੁਣ ਠੀਕ ਹੈ ਕੀ ਲੱਗਦਾ ਤੁਹਾਨੂੰ ਕਿ ਇਹ ਕੀ ਲੁੱਟ ਖੋਹ ਦਾ ਮਾਮਲਾ ਹੈ ਕਿ ਕੀ ਹੋ ਸਕਦਾ ਇਹ ਲੁੱਟਖੋ ਦਾ ਮਾਮਲਾ ਨਹੀਂ ਲੱਗਦਾ ਪੁਲਿਸ ਨੂੰ ਕੀ ਕਾਰਵਾਈ ਕਰੇ ਪੁਲਿਸ ਮੈਂ ਰਾਤ ਦੀ ਲੱਗੀ ਪੂਰੇ ਜੋਰਾਂ ਨਾਲ ਹਾਂਜੀ ਬੰਦੇ ਟਰੇਸ ਕਰਨ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਜੀ ਇਨਸਾਫ ਹੋਣਾ ਚਾਹੀਦਾ ਵੀ ਬੰਦੇ ਫੜੇ ਜਾਣੇ ਚਾਹੀਦੇ ਜਿਹੜੇ ਹੈਗੇ ਆ ਹਾਂਜੀ ਐਸਾ ਜੀ ਕੀ ਕਹਿਣਾ ਚਾਹੁੰਦੇ ਜੀ ਅੱਜ ਇਹਨੀਆਂ ਵਾਰਦਾਤਾਂ ਜਿਹੜਾ ਵੱਧਾ ਹੋਇਆ ਮੈਂ ਅਮਰੀਕ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲੌਕ ਮੀਤ ਪ੍ਰਧਾਨ ਤਲਮਾ ਇਹ ਜੀ 10 15 ਦਿਨ ਹੋ ਗਏ ਆ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਮਾਰਨ ਦੀਆਂ ਵਾਰਦਾਤਾਂ ਵੱਡ ਵਡਾਂਗਾ ਬਹੁਤ ਜ਼ਿਆਦਾ ਹੋ ਰਿਹਾ ਆ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਜਾਂਦੇ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਜਿਹੜੇ ਬੰਦੇ ਵਿਹਲੇ ਬਿਨਾਂ ਨਜਾਇਜ਼ ਮੋਟਰਸਾਈਕਲਾਂ ਤੇ ਚੜ ਕੇ ਹੁੱਲੜਬਾਜੀ ਕਰਦੇ ਆ ਉਹਨਾਂ ਦੇ ਬਣਦੀਆਂ ਕਾਰਵਾਈਆਂ ਕੀਤੀਆਂ ਜਾਣੀਆਂ ਚਾਹੀਦੀਆਂ ਆ ਤੇ ਵੱਦ ਤੋਂ ਵੱਦ ਇਹਨਾਂ ਬਾਰੇ ਇਹਨਾਂ ਨੂੰ ਨਕੇਲ ਪਾਣੀ ਚਾਹੀਦੀ ਹੈਗੀ ਕੱਲ ਸਾਡੇ ਕੋਲ ਕਰੀਬ ਸਵੇਕ 9 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਲਖਵਿੰਦਰ ਸਿੰਘ ਮੱਲੀ ਹੈ ਇਹ ਅਪਰਾਪ ਵਪਾਰੀ ਹੈਗਾ ਤੇ ਇਹਦੇ ਕੱਲ ਜਦੋਂ ਇਹ ਆਪਣੇ 83 ਦੁਕਾਨ ਤੋਂ 83 ਹੈਗਾ ਜਦੋਂ ਇਹ 83 ਦੁਕਾਨ ਤੋਂ ਇਹ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ ਮਿਰਜ਼ਾਪੁਰ ਨੂੰ ਤੇ ਰਸਤੇ ਦੇ ਵਿੱਚ ਨਡਾਲਾ ਤੋਂ 1 ਕਿਲੋਮੀਟਰ ਅੱਗੇ ਜਾ ਕੇ ਇਹਦੇ ਕਿਸੇ ਅਨਨੋਨ ਬੰਦਿਆਂ ਨੇ ਇਹਦੇ ਗੋਲੀ ਜਿਹੜੀ ਸੀ ਇੱਕ ਫਾਇਰ ਕੀਤਾ ਸੀਗਾ ਉਹਦੇ ਵਿੱਚ ਅਸੀਂ 307 34 120 ਵੀ ਔਰ 25 54 98 ਤੇ ਤਾਇਪ ਅਸੀਂ ਜਿਹੜਾ ਹੈਗਾ ਪਰਚਾ ਅਸੀਂ ਦਰਜ ਅਸੀਂ ਕਰ ਦਿੱਤਾ ਆ ਤੇ ਉਸ ਤੋਂ ਬਾਅਦ ਪਰਚਾ ਦਰਜ ਕਰਨ ਤੋਂ ਬਾਅਦ ਇਹਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੈ ਉਹ ਸਾਡੀ ਜਿਹੜੀ ਹੈ ਓਪਨ ਹੈ ਔਰ ਅਸੀਂ ਹਰ ਐਂਗਲ ਤੋਂ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਆ ਅਸੀਂ ਕਰ ਰਹੇ ਆ ਇਹ ਅਗਿਆਤ ਬੰਦੇ ਜਿਹੜੇ ਸੀ ਜਿਵੇਂ ਮੱਲੀ ਨਾਲ ਜਿਹੜੀ ਪ੍ਰੀਮਨਰਲੀ 스테ਜ ਉੱਤੇ ਜਿਹੜੀ ਗੱਲ ਹੋਈ ਹੈ ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੁਝ ਬੰਦੇ ਮੇਰੇ ਕੋਲ ਮੈਨੂੰ ਮਿਲਣ ਵਾਸਤੇ ਆਏ ਸੀਗੇ ਤੇ ਸਾਨੂੰ ਇਹ ਜਿਹੜਾ ਮਸਲਾ ਹੈ ਇਹ ਥੋੜਾ ਡਾਊਟਫੁਲ ਜਾ ਲੱਗਦਾ ਹੈ ਤੇ ਅਸੀਂ ਇਹਦੀ ਜਿਹੜੀ ਤਹਿਕੀਕਾਤ ਹੈਗੀ ਆ ਕਿਉਂਕਿ ਮੱਲੀ ਦਾ ਜਿਹੜਾ ਕਿਸੇ ਦੇ ਨਾਲ ਪੈਸਿਆਂ ਦਾ ਲੈਣ-ਦੇਣ ਵੀ ਹੈ ਅਸੀਂ ਉਸ ਐਂਗਲ ਤੋਂ ਵੀ ਦੇਖ ਰਹੇ ਹਾਂ ਔਰ ਅਸੀਂ ਹੋਰ ਕਈ ਐਂਗਲ ਤੋਂ ਵੀ ਇਹਦੀ ਜਿਹੜੀ ਕੋਖ ਪਰਤਾਲ ਅਸੀਂ ਕਰ ਰਹੇ ਹਾਂ ਔਰ ਅਸੀਂ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇਹਨੂੰ ਅਸੀਂ ਟ੍ਰੇਸ ਕਰ ਲਾਂਗੇ ਅਸੀਂ ਬਾਈ ਨੇਮ ਪਰਚਾ ਦਰਜ ਕੀਤਾ ਹੈ ਸਾਡੀ ਤੇ ਤੀਸ਼ਾ ਕੀ ਆਪਣੀ ਟੁੰਗਾਈ ਦੇ ਨਾਲ ਔਰ ਬਹੁਤ ਸਾਰੇ ਅੰਗਲਾਂ ਤੋਂ ਅਸੀਂ ਜਿਹੜੀ ਇਹ ਤੀਸ਼ਾ ਆਪਣੀ ਜਿਹੜੀ ਕਰ ਰਹੇ ਇਹਨੂੰ ਅਸੀਂ ਜਲਦੀ ਤੋਂ ਜਲਦੀ ਇਹਨਾਂ ਬੰਦਿਆਂ ਨੂੰ ਦਫ਼ਤਰ ਕਰਕੇ ਔਰ ਸਲਾਖਾਂ ਦੇ ਪਿੱਛੇ ਜਿਹੜਾ ਹੈ ਇਹਨੂੰ ਅਸੀਂ ਪਾਵਾਂਗੇ